ਤੇ ਮੋਟਰਸਾਈਕਲ ਅੰਦਰ ਲੈ ਆਓ ਆਪਣਾ।
ਉਹ ਮੈਂ ਕਿਤੇ ਕੰਮ ਹੋਰ ਵੀ ਜਾਣਾ ਵਾ।
ਲੈ ਕੰਮ ਨਾਲ ਹੀ ਚੁੱਕੀ ਆਉਂਦੇ ਆ।
ਆਹੋ ਨਾਲ ਹੀ ਹੁੰਦੇ ਇੱਥੇ।
ਚੱਲ ਬਹਿ ਜਾਓ। ਮੇਰੀ ਗੱਲ ਸੁਣੋ, ਛੱਡ ਆਏ ਕੁੜੀ ਨੂੰ?
ਹਾਂ ਓਏ ਆਹੋ ਛੱਡ ਆ, ਫਿਰ ਚਾਹ ਪਾਣੀ ਪੀ ਕੇ ਤੇ ਫਿਰ ਮੈਂ ਨਾ ਨਿਕਲਣ ਦੀ ਕੀਤੀ ਫਿਰ। ਆਹੋ ਨਹੀਂ ਨਹੀਂ ਕਹਿਣਾ ਕੂਣਾ ਕੀ ਸੀ।
ਅੱਛਾ, ਤੇ ਕਹਿੰਦੀ ਤੇ ਨਹੀਂ ਕੁਛ? ਤੇ ਸਮਝਾਉਣਾ ਸੀ ਰਾਜ ਥੋੜਾ ਬਹੁਤਾ ਉਹਨੂੰ।
ਉਹ ਦਾਸ ਜੀ ਰਹਿੰਦੀ ਹੈ, ਹੋਰ ਗੱਲ ਕੋਈ ਨਹੀਂ। ਹੂੰ ਹਾਂ ਹੂੰ ਹਾਂ ਕਰੀ ਜਾਂਦੀ ਹੈ।
ਚੱਲ ਕੋਈ ਨਹੀਂ, ਹੁਣ ਗਈ ਆ ਨਾ,
ਜਿਸ ਤਰ੍ਹਾਂ ਇੱਕ ਬੱਚਾ ਖੁੱਲ ਕੇ ਗੱਲ ਕਰਦਾ, ਉਹ ਨਹੀਂ ਗੱਲ ਕਰਦੀ।
ਹੁਣ ਗਈ ਆ, ਮਨ ਹੋਰ ਦਾ ਹੋਰ ਹੋ ਜਾਣਾ ਵਾ ਹਨਾ। ਜਦੋਂ ਬੰਦਾ ਨਵੇਂ ਜੀਆਂ 'ਚ ਜਾਂਦਾ ਵਾ ਨਾ, ਫਿਰ ਖਹਿੜਾ ਛੁੱਟ ਜਾਣਾ ਉਹਦਾ ਪਿਛਲਿਆਂ ਨਾਲ।
ਪਰ ਇੱਕ ਮੈਨੂੰ ਸਮਝ ਨਹੀਂ ਆਉਂਦੀ ਵੀ ਜੋ ਅਸੀਂ ਕੀਤਾ ਚੰਗਾ ਕੀਤਾ
ਹਾਂ, ਬੜਾ ਵਧੀਆ ਕੀਤਾ। ਹੁਣ ਤੁਸੀਂ ਬਹੁਤਾ ਨਾ ਸੋਚੋ, ਮੈਂ ਪਾਣੀ ਲਿਆ ਕੇ ਦਿੰਨੀ ਆਂ।
ਹੈ।
ਬਹਿ ਜਾਓ ਤੁਸੀਂ।
ਹੈ ਤੇ ਇਹ ਵੀ ਉਹਦੀ ਮਾਂ ਹੀ ਆ, ਪਰ ਇਹ ਕਿੰਨਾ ਕੁ ਮਾੜਾ ਸੋਚ ਸਕਦੀ ਹੈ। ਚਲੋ ਕੋਈ ਨਹੀਂ, ਜੋ ਕਰੂ ਪਰਮਾਤਮਾ ਠੀਕ ਹੀ ਕਰੂ।
ਚੱਲ ਚੱਲ ਗਈ ਆ ਵਿਚਾਰੀ, ਜੀਤ ਨਹੀਂ ਮੇਰਾ ਲੱਗਣ ਡਿਆ, ਪਰ ਕੀ ਕਰਾਂ, ਹੁਣ ਥੋੜਾ ਬਹੁਤਾ ਆਪਣੇ ਆਪ ਨੂੰ ਬਦਲਣਾ ਪੈਣਾ ਵਾ। ਹੁਣ ਗਈ ਆ ਨਾ, ਹੋ ਸਕਦਾ ਦਾ ਮਨ ਟਿਕ ਜੇ, ਇੱਥੇ ਤਾਂ ਇਹਦਾ ਮਨ ਹੀ ਨਹੀਂ ਟਿਕਦਾ। ਚੱਲ ਕੋਈ ਨਹੀਂ, ਜੋ ਰੱਬ ਕਰੂਗਾ ਨਾ ਵਧੀਆ ਹੀ ਕਰੂਗਾ।
ਮੈਂ ਤਾਂ ਆਖਿਆ ਹਰਜੋਵਾਲ ਚਲ ਗਈ ਪਾਣੀ ਲੈਣ।
ਬਸ ਕੋਈ ਨਾ ਕੋਈ ਗੱਲ ਲੱਭਣੀ ਚਾਹੀਦੀ ਆ ਤੁਹਾਨੂੰ, ਚੰਗਾ ਤਾਨੇ ਮਾਰਦੇ ਰਹਿੰਦੇ ਸਾਰਾ ਦਿਨ। ਗੱਲ ਸੁਣੋ ਮੇਰੀ,
ਹੂੰ
ਉਹ ਬੀਜੀ ਆਈ ਸੀ ਅੱਜ ਵਿਚੋਲਣ, ਕਹਿਣਾ ਕੀ ਆ, ਉਹ ਤੇ ਆਉਂ ਜਿੱਦਾਂ ਮੇਰੇ ਨਾਲ ਘੁਲਣੀ ਆਈ ਆ।
ਕੀ ਆਂਦੀ? ਹਾਂ
ਹੈਂ,
ਭੁੱਲਣ ਆਈ ਸੀ, ਜਦੋਂ ਕਦੀ ਗੱਲ ਮੁੱਕੀ ਤੇ ਘੜੀ ਮੁੜੀ ਕੀ ਲੈਣ ਆਉਂਦੀ ਉਹ?
ਉਹ ਵੀ ਦੱਸ ਨਹੀਂ ਤੁਹਾਨੂੰ ਮੈਂ ਕੀ ਲੈਣ ਆਈ ਸੀਗੀ।
ਹੁਣ ਫੁੱਟ ਪਾ ਮੂੰਹੋਂ।
ਫੁੱਟ ਪੈਣੀ ਆ, ਕਦੇ ਚੱਜ ਨਾਲ ਤੇ ਬੋਲ ਪਿਆ ਕਰੋ। ਜਦੋਂ ਤੁਸੀਂ ਗਏ ਨੀ ਕੁੜੀ ਨੂੰ ਛੱਡਣ, ਤੇ ਮਗਰ ਹੀ ਆ ਗਈ, ਤੇ ਐਡੀ ਜ਼ਬਾਨ ਵਾ ਉਹਦੀ, ਹੈਂ, ਕਿਤੇ ਮਾਸਾ ਸ਼ਰਮ ਨਹੀਂ ਕੀਤੀ ਵੀ ਜਦੋਂ ਅਸੀਂ ਰਿਸ਼ਤਾ ਹੀ ਤੋੜਤਾ, ਸਾਡਾ ਕੋਈ ਲੈਣ ਦੇਣ ਹੀ ਰਹਿ ਗਿਆ ਉਹਨਾਂ ਨਾਲ।
ਆਹੋ
ਹੁਣ ਹੁਣ ਤੇਰਾ ਕੀ ਮਤਲਬ ਬਣਦਾ ਆਣ ਕੇ ਸਾਡੇ ਘਰ ਗੱਲਾਂ ਕਰਨ ਦਾ? ਵੀਹ ਵੀਹ ਗੱਲਾਂ ਕਰਕੇ ਗਈ ਮੈਨੂੰ ਅਗਲੀ।
ਤੇ ਕਹਿੰਦੀ ਕੀ ਸੀ?
ਕਹਿਣਾ ਕੀ ਆ, ਇਹ ਉਹਨਾਂ ਦਾ ਸੋਨਾ ਦੇ।
ਹਾਂ
ਹੱਦ ਹੋ ਗਈ ਮੈਂ ਕਿਹਾ ਤੇਰੇ ਵਾਲੀ, ਜਿਹੜਾ ਮੈਂ ਕਿਹਾ ਆਪਾਂ ਇੰਨਾ ਖਰਚਾ ਕੀਤਾ ਉਹ। ਮੈਂ ਤਾਂ ਫਿਰ ਕਹਿਤਾ, ਮੈਂ ਕਿਹਾ ਜੇ ਮੈਂ ਥਾਣੇ ਚਲ ਗਈ ਨਾ ਤੇ ਦੋ ਅੱਖਰ ਲਿਖ ਕੇ ਦੇ ਤੇ, ਤੇ ਮੈਂ ਕਿਹਾ ਸਾਰਾ ਖਰਚਾ ਲਊਂਗੀ, ਤੇ ਫੇਰ ਵੇਖੀ ਇਹਨਾਂ ਦੀ ਜਾਨ ਨਹੀਂ ਛੁੱਟਣੀ।
ਮੇਰੀ ਗੱਲ ਸੁਣ, ਜੇ ਉਹਨਾਂ ਦਾ ਹੈਗਾ ਕੁਛ ਤੇ ਉਹਨਾਂ ਨੂੰ ਦੇ ਦੇ, ਤੇ ਆਈ ਦੇ ਹੱਥ 'ਚ ਫੜਾ ਦੇਣਾ ਵੀ ਆਹ ਲੈ, ਤੇ ਹੁਣ ਮੁੜ ਕੇ ਨਾ ਵੀ।
ਕੀ ਕੀ ਕਰਦੇ ਜੇ ਤੁਸੀਂ?
ਉਹ ਮੇਰੀ ਗੱਲ ਸੁਣ, ਜੇ ਕੱਲ ਨੂੰ ਜਦੋਂ ਬੰਦਿਆਂ 'ਚ ਗੱਲ ਆਉਂਦੀ ਹੈ ਨਾ, ਫਿਰ ਉਹ ਝੂਠੇ ਹੋਈਦਾ ਉੱਥੇ।
ਜਦੋਂ ਆਪਾਂ ਲਿਆਂਦਾ ਹੀ ਕੁਛ ਨਹੀਂ ਤੇ ਆਪਾਂ ਕੀ ਦੇਣਾ ਉਹਨਾਂ ਨੂੰ? ਕੀ ਗੱਲ ਆਪਣੀਆਂ ਚੀਜ਼ਾਂ ਵੀ ਨਹੀਂ ਲਿਆਉਣੀਆਂ ਸੀ? ਹੁਣ ਮੈਂ ਆਪਣਾ ਨਹੀਂ ਦੇਣ ਲੱਗੀ, ਠੀਕ ਆ ਨਾ?
ਜੇ ਉਹਨਾਂ ਦੀ ਕੋਈ ਚੀਜ਼ ਰਹਿੰਦੀ ਸੀ ਤਾਂ ਹੀ ਆਈ ਉਹ ਨਾ।
ਨਾ ਜੇ ਇੱਕ ਅੱਧੀ ਚੀਜ਼ ਕੁੜੀ ਨੇ ਪਾਈ ਸੀ ਹੱਥੀਂ, ਹੈਂ, ਤੇ ਆ ਗਈ ਨਾਲ, ਤੇ ਕੀ ਗੱਲ ਸਾਡਾ ਕੋਈ ਖਰਚਾ ਨਹੀਂ ਹੋਇਆ?
ਮੇਰੀ ਗੱਲ ਸੁਣੋ ਧਿਆਨ ਨਾਲ, ਜੇ ਤੁਹਾਨੂੰ ਵੀ ਕੋਈ ਕਹੂ ਨਾ ਕੱਲ ਨੂੰ ਮੁੱਕਰ ਜਿਓ।
ਉਹ ਮੇਰੀ ਗੱਲ ਤੋਂ ਤੂੰ ਖਰਚੇ ਨੂੰ ਰੋਈ ਜਾਨੀ ਆ, ਜੇ ਕੋਈ ਮਾੜੀ ਪਤਲੀ ਹੈਗੀ ਤਾਂ ਉਹਨੂੰ ਫੜਾ ਦੇਣਾ ਤੇ ਗਲੋਂ ਲਾਉਣਾ ਸੀ ਨਾ, ਉਹਨੇ ਫੇਰ ਆ ਜਾਣਾ ਮੂੰਹ ਚੁੱਕ ਕੇ।
ਕਿਉਂ ਆਵੇ ਤੇ ਸਹੀ, ਹੁਣ ਦੌੜ ਮੈਨੂੰ ਕਢਾਉਣੀ ਆਉਂਦੀ ਆ। ਮੈਂ ਤੇ ਇੱਜ਼ਤ ਕਰਨੀ ਆ ਵੀ ਚੱਲ ਵੱਡੀ ਆ ਸਿਆਣੀ ਬਿਆਣੀ ਨੂੰ ਕੀ ਕੁਛ ਕਹਿਣਾ ਵਾ, ਪਰ ਹਟਦੀ ਨੀ ਗੀ, ਸਿਰ ਦੇ ਵਾਲਾਂ ਨੂੰ ਪੈਣ ਡਈ ਸੀ ਮੇਰੇ। ਰੁਖੀ ਰੁਖੀ ਜਵਾਬ ਮੈਂ ਸਾਰੇ ਦਿੱਤੇ ਆ, ਪਰ ਨਾ ਜਿੱਦਣ ਮੈਂ ਸਿੱਧੀ ਹੋ ਗਈ ਤੇ ਫੇਰ ਇਹਨੂੰ ਪਤਾ ਲੱਗੂ ਵੀ ਜੀਵਨ ਹੈ ਕੀ ਚੀਜ਼ ਆ।
ਉਹ ਜਾਣਦਿਆ ਕਰ, ਕਲੇਸ਼ ਨੂੰ ਨਾ ਮੁੱਕਣ ਦੀਦਾ ਹੁੰਦਾ ਵਾ।
ਕਲੇਸ਼ ਮੁੱਕਣ ਦਈਦਾ, ਜਦੋਂ ਸਾਡੀ ਗੱਲ ਮੁੱਕ ਗਈ ਹਨਾ, ਸਾਡਾ ਸਾਰੇ ਕੰਮ ਹੋ ਗਏ ਆ, ਫਿਰ ਇਹਦਾ ਕੀ ਫਰਜ਼ ਬਣਦਾ ਆਣ ਕੇ ਸਾਡੇ ਘਰ ਦੁਬਾਰਾ ਗੱਲਾਂ ਜਗਾਉਣ ਦਾ। ਇੱਕ ਗੱਲ ਹੋਰ ਸੁਣ ਲਓ, ਆੜੀ ਵਿਚੋਲਣ ਵਾ, ਇਹਦੀ ਵੱਡੀ ਨੂੰਹ ਨੀਗੀ, ਉਹ ਮੈਨੂੰ ਫੋਨ ਕਰਦੀ ਰਹਿੰਦੀ ਹੁੰਦੀ ਆ ਤੇ ਇਹਦੀਆਂ ਕਰਤੂਤਾਂ ਮੈਨੂੰ ਸਾਰੀਆਂ ਦੱਸਦੀ ਆ।
ਆਹੋ,
ਅੱਜ ਸਵੇਰੇ ਜਦੋਂ ਆਈ ਨਾ ਸਾਡੇ ਘਰ, ਉਹਨੇ ਮੈਨੂੰ ਫੋਨ ਲਾ ਕੇ ਦੱਸਤਾ ਸੀ ਵੀ ਤੇਰੇ ਵੱਲੋਂ ਆਣ ਕੇ ਤੇ ਉਧਰ ਮੁੰਡੇ ਵਾਲਿਆਂ ਵੱਲ ਚਲ ਵੀ ਗਈ ਆ। ਇਹ ਤੇ ਲੁੱਤੀਆਂ ਲਾਉਂਦੀ ਫਿਰਦੀ ਆ, ਇਧਰੋਂ ਲਾਉਂਦੀ ਤੇ ਉਧਰੋਂ ਭਜਾਉਂਦੀ।
ਮੇਰੀ ਗੱਲ ਸੁਣ ਲਾ, ਉਹਨਾਂ ਘਲਾਈ ਤੇ ਉਹ ਇੱਥੇ ਆਈ ਤੇ ਫਿਰ ਉਹਨੇ ਜਾ ਕੇ ਦੱਸਣਾ ਨਹੀਂ ਕੋਈ ਗੱਲਬਾਤ ਵੀ ਆਹ ਉਹਨਾਂ ਕਿਹਾ ਵਾ।
ਨਾ ਕੀ ਦੱਸਣਾ ਸੀਗਾ, ਜਦੋਂ ਗੱਲ ਮੁੱਕ ਗਈ, ਜਦੋਂ ਮੈਂ ਕਹਿ ਤਾ ਮੇਰੇ ਕੋਲ ਕੁਛ ਨਹੀਂ ਹੈਗਾ, ਫਿਰ ਦੱਸਣ ਦਾ ਕੀ ਮਤਲਬ ਇਹਦਾ ਹੈ?
ਕੁਛ ਨਹੀਂ ਹੈਗਾ ਇੱਥੇ। ਉਹ ਚੱਲ ਜੋ ਵੀ ਮਾੜਾ ਉਹ ਜੋ ਜੋ ਵੀ ਹੈਗਾ ਸੀ ਨਾ, ਉਹਨੇ ਜਾ ਕੇ ਥੋੜਾ ਬਹੁਤਾ ਤੇ ਹੁਣ ਦੱਸਣਾ ਸੀ, ਜਿਹੜਾ ਬੰਦਾ ਚੇਤਾ ਆਇਆ ਇੱਥੇ ਸਾਡੇ ਘਰ।
ਇਹ ਐਡੀ ਵਾਧਵਾ ਗੱਲ ਨਹੀਂ ਕਰਨ ਵਾਲੀ, ਉਹਨਾਂ ਦੇ ਹੱਕ 'ਚ ਗੱਲਾਂ ਕਰਦੀ ਆ। ਤੁਸੀਂ ਨੀ ਸਮਝਦੇ ਜਿਹੜੇ ਹਿਸਾਬ ਨਾਲ ਮੇਰੇ ਨਾਲ ਗੱਲਾਂ ਕਰਕੇ ਗਈ ਆ ਨਾ, ਤੁਸੀਂ ਤੇ ਸਮਝਦੇ ਨੀ ਗੇ। ਜਿੱਦਣ ਇਹਨੇ ਰਿਸ਼ਤਾ ਲੈਣਾ ਸੀ ਉਦਣ ਇਹਦਾ ਮੂੰਹ ਹੋਰ ਸੀਗਾ, ਤੇ ਅੱਜ ਵੇਖਿਓ ਕਿੱਦਾਂ ਬੋਲਦੀ ਆ। ਉਦਣ ਤੇ ਜੀਵਨ ਏਦਾਂ ਦਾ ਰਿਸ਼ਤੇਦਾਰ ਤੇ ਨੀ ਲੱਭਣੇ ਨਹੀਂ ਹੈ, ਤੇ ਹੁਣ ਵੇਖ ਲਾ।
ਉਹ ਚੱਲ ਹੁਣ ਜੋ ਹੋ ਗਿਆ ਵਾ ਨਾ, ਉੱਤੇ ਮਿੱਟੀ ਪਾਓ ਤੇ ਆਉਣ ਵਾਲੇ ਸਮੇਂ ਵਾਲੇ ਵੇਖੋ ਵੀ ਹੁਣ ਗਾੜੀ ਕੀ ਕਰਨਾ ਵਾ।
ਚੱਲ ਕੋਈ ਨੀ, ਜੋ ਵੀ ਉਹ ਮਾਲਕ ਨੇ ਲਿਖਿਆ ਨਾ ਮੇਰੀ ਧੀ ਦੇ ਕਰਮਾਂ 'ਚ ਵਧੀਆ ਹੀ ਲਿਖਿਆ ਵਾ, ਤੁਸੀਂ ਨਾ ਟੈਨਸ਼ਨ ਲਿਆ ਕਰੋ ਬਹੁਤੀ,
ਉਹ ਜਾ ਦਫਾ ਜਾ ਪਰੇ, ਚਾਹ ਲਿਆ ਬਣਾ ਕੇ ਮਸਾ, ਸਿਰ ਖਾ ਸਿਰ ਖਾਣ ਡਈ ਮੇਰਾ ਉਦੋਂ ਦਾ।
ਤੇ ਚੱਜ ਨਾਲ ਬੋਲ ਪਿਆ ਕਰੋ। ਜ਼ਬਾਨ ਤੇ ਚੌਵੀ ਘੰਟੇ ਤੁਹਾਡੇ ਆਹੋ ਕੁਛ ਸਵਾਰ ਰਹਿੰਦਾ ਵਾ, ਕਦੀ ਤੇ ਚੱਜ ਨਾਲ ਬੁਲਾ ਲਿਆ ਕਰੋ ਮੈਨੂੰ। ਵੇਂਦੇ ਕਿੱਦਾਂ ਵਾ, ਦੇ ਦੇਣੀ ਚਾਹ।
ਉਹ ਜਾ ਜਾ ਕੰਮ ਕਰਕੇ ਤੇ ਆਪਣਾ ਜਾ ਕੇ।
ਵੇਖਾਂ ਫੋਨ ਚੱਲਦਾ ਹੀ ਛੱਡ ਕੇ ਤੇ ਆਪ ਸੌਂ ਗਏ ਨੇ। ਜੇ ਸੌਣਾ ਤੇ ਫੋਨ ਤੇ ਬੰਦ ਕਰ ਲਿਆ ਕਰੋ।
ਹਾਏ
ਨਾ ਕਿਹੜੇ ਵੇਲੇ ਲਿਆ ਜੀ?
ਆਏ, ਕੀ ਗੱਲ ਹੋ ਗਈ ਆ?
ਮੈਂ ਕਿਹਾ
ਐਡੀ ਵਧੀਆ ਨੀਂਦ ਆਈ ਸੀ, ਜਗਾ ਕੇ ਰੱਖਤਾ ਵਾ।
ਨੀਂਦ ਹੀ ਆਉਂਦੀ, ਹੋਰ ਕੋਈ ਕੰਮ ਕਰ ਵੀ ਵੇਖ ਲਿਆ ਕਰੋ, ਕਿੰਨੇ ਘਰਾਂ ਦੇ ਕੰਮ ਹੁੰਦੇ ਆ।
ਹਮ।
ਨਾ ਕਿਹੜੇ ਵੇਲੇ ਲਿਆ ਜੀ?
ਦੱਸ ਕੀ ਕਰਾਉਣਾ ਹੁਣ ਤੂੰ?
ਮੈਂ ਇੱਧਰ ਆਈ ਆ ਤੇ ਮੈਂ ਘੜੀ ਕੁ ਪੈ ਗਈ ਹਾਂ ਲੰਮੇ, ਤੇ ਮੈਨੂੰ ਤਾਂ ਦੱਸਿਆ ਸ਼ਰਨ ਨੇ ਕਿ ਤਾਈ ਜੀ ਆਏ ਸੀ।
ਹੂੰ
ਤਾਈ ਹੁਣ ਕਿੱਧਰ ਆਈ?
ਆਹੋ ਆਏ ਸੀ ਤਾਈ ਜੀ, ਉਹ ਹੀ ਆਉਣਾ ਉਹਨਾਂ ਕੀ ਸੀ।
ਹੂੰ
ਆਏ ਸੋਮਨ ਹੋਲਾਂ ਦੇ ਮਾੜਾ ਜਿਹਾ ਉਹ ਉਹਨਾਂ ਦੀ ਡਏ ਸੀ ਗੱਲ ਕਰਨ ਪਿੰਦਰ ਦੇ ਸਹੁਰਿਆਂ ਦੀ। ਕਹਿੰਦੇ ਮੈਂ ਗਈ ਹਾਂ, ਮੈਂ ਵਾਹਵਾ ਵੱਧ ਘੱਟ ਹੋਈ ਉਹਨਾਂ ਨਾਲ, ਏਡਾ ਵਧੀਆ ਰਿਸ਼ਤਾ ਕਰਾਇਆ ਸੀ ਤੇ ਤੁਸੀਂ ਕਿਹੜਾ ਬੰਦਿਆਂ ਵਾਲਾ ਕੰਮ ਕੀਤਾ ਵਾ।
ਹੂੰ ਆਹ
ਤੇ ਨਾਲੇ ਆਂਦੀ ਮੈਂ ਉਹਨਾਂ ਨੂੰ ਕਿਹਾ ਵੀ ਚੱਲ ਤੁਹਾਡਾ ਮੁੱਕ ਮੁੱਕ ਗਿਆ ਤਾਂ ਉਹਨਾਂ ਦਾ ਸੋਨਾ ਸਾਨਾ ਤੇ ਵਾਪਸ ਕਰੋ।
ਆਹ
ਤੇ ਤਾਈ ਜੀ ਦੇ ਦਿਲ ਚ ਹੋਣਾ ਵੀ ਚੱਲ ਮੈਂ ਕਰਾ ਦਿੰਦੀ ਆ ਨਾਲ ਹੋ ਕੇ, ਵਿਚੋਲੇ ਨੂੰ ਹੁੰਦਾ ਹੀ ਆ। ਤੇ ਉਹ ਜਿਹੜੀ ਉਹਦੀ ਮਾਂ ਵਾ ਕੁੜੀ ਦੀ, ਨਵ ਦੀ, ਉਹ ਤੇ ਮੰਨੀ ਨਹੀਂ। ਉਹਨੇ ਆਂਦੀ ਕਿਤੇ ਪਲਾਂ ਦੇ ਪਾਣੀ ਨਹੀਂ ਪੈਣ ਦਿੱਤਾ।
ਕੀ ਆਂਦੀ?
ਕਹਿੰਦੀ ਅਸੀਂ ਕੋਈ ਸੋਨਾ ਸਾਨਾ ਨਹੀਂ ਦੇਣਾ, ਸਾਡਾ ਤੇ ਖਰਚਾ ਕਹਿੰਦੀ ਵਿਆਹ ਤੇ ਬਹੁਤ ਜ਼ਿਆਦਾ ਹੋ ਗਿਆ ਵਾ।
ਹਾਂ ਹਾਏ, ਮੈਂ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨੂੰ ਸੋਨਾ ਕੱਢ ਕੇ ਲੰਬਾਰੀ ਚੋਂ ਕੁੜੀ ਨੂੰ ਦਿੱਤਾ ਵਾ। ਭਲਾ ਮੈਂ ਝੂਠ ਬੋਲਣਾ ਵਾ? ਹੱਦ ਹੋ ਗਈ ਇਸ ਜਨਾਨੀ ਵਾਲੀ। ਤੂੰ ਸਾਡੇ ਨਾਲ ਟੁੰਬਾਂ ਸਾਨੂੰ ਦੇ ਛੱਡ ਲੈਣਗੇ।
ਹੁਣ ਮੇਰੀ ਗੱਲ ਸੁਣ, ਹੁਣ ਇੱਕਦਮ ਕਾਹਲੇ ਪਿਆਂ ਗੱਲ ਨਹੀਂ ਬਣਨੀ, ਕੰਮ ਤੇ ਗਿਆ ਸਾਰਾ ਵਿਗੜ।
ਤੇ ਸਾਰਾ ਕੁਝ ਲੁੱਟ ਪੁੱਟ ਕੇ ਲੈ ਗਏ ਨੇ, ਹੋਰ ਹੁਣ ਕਾਹਦਾ ਹੁਣ ਸੂਤਰ ਕਰਨ ਡਏ ਜੇ?
ਹੁਣ ਕੇ ਹਿਸਾਬ ਕਿਤਾਬ ਨਾਲ ਹੀ ਆ, ਜਾਂ ਤੇ ਫਿਰ ਬੰਦੇ ਦੋ ਚਾਰ ਜਾਈਏ ਤੇ ਜਾ ਕੇ ਉਹਨਾਂ ਨਾਲ ਗੱਲ ਕਰੀਏ ਵੀ ਸਾਡੀਆਂ ਟੁੰਬਾਂ ਦਿਓ।
ਇੱਕ ਵਾਰੀ ਉਹ ਨਵ ਮੇਰੇ ਮੂੰਹ ਤੇ ਕਹਿ ਦੇਣਾ ਵੀ ਮੈਂ ਨਹੀਂ ਟੂੰਬਾਂ ਖੜੀਆਂ, ਤੇ ਮੈਂ ਉਹਦੇ ਕੋਲ ਦੂਜੀ ਵਾਰੀ ਟੂੰਬਾਂ ਨਾ ਮੰਗਾਂਗੀ। ਆਹ ਕੋਈ ਗੱਲ ਵਾ?
ਉਹ ਉਹ ਮੁੱਕਰੇ ਥੋੜਾ ਵਾ ਵੀ ਟੁੰਬਾਂ ਖੜੀਆਂ ਨਹੀਂ ਗੀਆਂ। ਇਹ ਗੱਲ ਤੇ ਕਹਿੰਦੇ ਆ ਵੀ ਟੁੰਬਾਂ ਖੜੀਆਂ, ਕਹਿੰਦੇ ਸਾਡਾ ਵਿਆਹ ਤੇ ਖਰਚਾ ਬੜਾ ਆ। ਮੈਂ ਕਿਹਾ ਅਸੀਂ ਤੇ ਤੁਹਾਡੇ ਕੋਲ ਲਿਆ ਕੱਖ ਨਹੀਂ ਯਾਰ।
ਨਖੱਤਿਓ, ਤੁਸੀਂ ਤੇ ਵਿਆਹ ਤੇ ਕੀਤਾ ਹੀ ਕੱਖ ਨਹੀਂ। ਤੁਹਾਡੇ ਕੋਲ ਤੇ ਕਿਤੇ ਇੱਕ ਅੰਤਰੀ ਛਾਪ ਨਹੀਂ ਪਈ ਹੈਗੀ ਵਿਆਹ ਤੇ ਮੇਰੇ ਪੁੱਤ ਨੂੰ।
ਸਾਨੂੰ ਤੇ ਇਹੋ ਲਾਲਚ ਸੀ ਵੀ ਚੱਲ ਕੁੜੀ ਨੇ ਬਾਹਰ ਚੱਲ ਜਾਣਾ ਤੇ ਮੁੰਡਾ ਲੈ ਜਾਊ। ਅਸੀਂ ਤੇ ਕੋਈ ਮੰਗ ਹੀ ਨਹੀਂ ਰੱਖੀ, ਨਾ ਸਾਡੇ ਮਨ 'ਚ ਕੋਈ ਇਹੋ ਜਿਹੀ ਭੁੱਖ ਸੀ।
ਰੱਬਾ, ਇਹੋ ਜਿਹੇ ਨੈਸ਼ ਰਿਸ਼ਤੇਦਾਰ ਨਾਲ ਤਾਂ ਮੈਂ ਉਦਾਂ ਹੀ ਚੰਗੀ। ਮੇਰਾ ਤਾਂ ਘਰ ਲੁੱਟ ਕੇ ਲੈ ਗਈ ਨਾ ਕਲੈਣੀ।
ਹੁਣ ਮੇਰੀ ਗੱਲ ਸੁਣ, ਜ਼ੋਰ ਤੇ ਲਾਵਾਂਗੇ, ਜੇ ਮਿਲ ਜੂ ਤਾਂ ਠੀਕ ਆ, ਜੇ ਨਾ ਮਿਲ ਜੂ ਤਾਂ ਕੋਈ ਗੱਲ ਨਹੀਂ। ਜਿੱਥੇ ਇੰਨਾ ਕੁਝ ਹੋ ਗਿਆ, ਮੁੰਡਾ ਘਰ ਬਹਿ ਗਿਆ ਹੈ, ਵਸਦਾ ਵਸਦਾ ਘਰ ਉੱਜੜ ਗਿਆ, ਤੇ ਖਸਮਾਂ ਨੂੰ ਖਾਣ ਟੂਮਾਂ ਦੇ ਨਾ ਮਿਲਣਗੀਆਂ ਤਾਂ ਮਰ ਜਾਣਾ ਹੀ ਹੁਣ।
ਹਾਏ ਹਾਏ, ਕਿਤੇ ਸੋਨਾ ਸਸਤਾ ਵਾ? ਲੱਖ ਤੋਂ ਉੱਤੇ ਜਾ ਗਿਆ, ਛੇ ਸੱਤ ਤੋਲੇ ਤੋਂ ਸੋਨਾ ਲੈ ਗਏ ਨੇ, ਛੇ ਸੱਤ ਲੱਖ ਲੈ ਗਏ। ਇਹਨਾਂ ਦਾ ਛੇ ਸੱਤ ਲੱਗਾ ਹੀ, ਇਹਨਾਂ ਦਾ ਤਾਂ ਪੰਜਾਹ ਸੱਠ ਹਜ਼ਾਰ ਚ ਵਿਆਹ ਕਰ ਛੱਡਿਆ ਸੀ।
ਮੈਂ ਦੱਸ ਕੀ ਕਰਾਂ ਫਿਰ ਹੁਣ?
ਕੋਈ ਨੌਂਗਾ ਨਹੀਂ ਦਿੱਤਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਜੇ ਕਿਤੇ ਲੈਣ ਆਈ ਤਾਂ ਨਾ ਇਹ ਚੱਜ ਦੇ ਆਈ, ਜੇ ਕਿਤੇ ਉੱਥੇ ਗਏ ਇਹਨਾਂ ਖੱਤੀ ਨੇ ਤਾਂ ਨਾ ਸਾਨੂੰ ਚੱਜ ਦੇ ਦਿੱਤੇ।
ਜਾਂ ਤੇ ਫਿਰ ਚੱਲੀਏ ਹਾਂ ਕਿਸੇ ਵੇਲੇ ਤੇ ਨਾਲ ਹੀ ਤਾਈ ਨੂੰ ਖੜੀਏ ਤੇ ਚੰਗੀ ਤਰ੍ਹਾਂ ਠੰਡ ਪਾ ਕੇ ਆਈਏ, ਨਾਲੇ ਕਰੀਏ ਚਾਰ ਇਹਨਾਂ ਦੇ ਆਂਢ ਗੁਆਂਢ ਵਾਲੇ ਇਕੱਠੇ।
ਜਿੱਦਾਂ ਮਰਜ਼ੀ ਹੋਵੇ, ਪਰ ਮੈਂ ਟੂਮਾਂ ਨਹੀਂ ਜੇ ਨਾਲ ਛੱਡਣੀਆਂ। ਮੈਂ ਤਾਂ ਪੋਈਆ ਪੋਈਆ ਕਰਕੇ ਤੇਰੇ ਪੈਸੇ ਜੋੜ ਜੋੜ ਟੂੰਬਾਂ ਬਣਾਈਆਂ।
ਆ ਮੈਨੂੰ ਪਤਾ ਵਾ, ਮੈਨੂੰ ਕਿਹੜੀ ਭੁੱਲ ਵਾ, ਮੈਨੂੰ ਸਾਰਾ ਹੀ ਪਤਾ ਵਾ, ਪਰ ਹੁਣ ਕਿਸੇ ਹਿਸਾਬ ਕਿਤਾਬ ਨਾਲ ਹੀ ਆ ਨਾ, ਜਦੋਂ ਅਗਲੇ ਮ- ਮਰਨ ਡਏ ਆ, ਦੇਣੀਆਂ ਨਹੀਂ ਚਾਹੁੰਦੇ ਤੇ ਕਰੀਏ ਕੀ?
ਜੇ ਸਾਡੀਆਂ ਤੂੰ ਟੂੰਬਾਂ ਨਾ ਨਾ ਦਿੱਤੀਆਂ, ਰਹਿਣਾ ਇਹਨਾਂ ਦਾ ਵੀ ਕੱਖ ਨਹੀਂ। ਮੈਂ ਤੇ ਇਹੋ ਆਨੀ, ਮਾਲਕਾ ਇਹਨਾਂ ਦਾ ਕੱਖ ਨਾ ਰਹੇ, ਇਹ ਟੰਡ ਮੁੰਡ ਪੁੱਟਿਆ ਜਾਏਗਾ।
ਉਹ ਚੱਲ ਕੇ ਇਹਨੂੰ ਬਦਦੁਆ ਨਹੀਂ ਦੇਈਦੀ ਹੋਈ ਦੀ।
ਉਹ ਬਦਦੁਆਈ ਏਦਾਂ ਹੀ ਦੇਈਦੀ ਹੈ ਜਦੋਂ ਕਿਸੇ ਦੇ ਕਲੇਜੇ ਨੂੰ ਤੂੰ ਪਾਈਏ। ਮੇਰੇ ਨੂੰ ਪਾਈ ਹੈ ਨਾ, ਨਾਲੇ ਮੇਰਾ ਪੁੱਤ ਜਾੜ ਕੇ ਰੱਖਤਾ, ਨਾਲੇ ਟੂੰਬਾਂ ਲੈ ਗਈ ਹੈ। ਆਹ ਕੋ ਬੰਦਿਆਂ ਵਾਲਾ ਕੰਮ ਕੀਤਾ ਉਹ ਭੁੱਖ ਨੰਗ ਨੇ।
ਚੱਲ ਮੇਰੀ ਗੱਲ ਸੁਣ, ਮੈਂ ਇੱਕ ਤੈਨੂੰ ਗੱਲ ਦੱਸਾਂ। ਮੈਂ ਨਹਾ ਕੇ ਜਰਾ ਕਿ ਮੇਰੀ ਨਾ ਨੀਂਦ ਜਿਹੀ ਆਉਣ ਡਈ ਤੇ ਮੈਂ ਕਹਿਣ ਡਿਆ ਵੀ ਚੱਲ ਨਹਾ ਕੇ ਘੜੀ ਕੁ ਲੰਮੇ ਪੈਣਾ, ਮੈਨੂੰ ਘੜੀ ਕੁ ਸੌਂ ਲੈਣ ਦੇ, ਤੇ ਮੇਰੀ ਹੁਣ ਅੱਗੇ ਨੀਂਦ ਤੂੰ ਖਰਾਬ ਕਰਤੀ ਆ।
ਹੱਦ ਹੋ ਗਈ ਯਾਰ, ਐਡਾ ਵੱਡਾ ਨੁਕਸਾਨ ਹੋ ਗਿਆ, ਤੁਹਾਨੂੰ ਨੀਂਦ ਦੀ ਪਈ ਆ।
ਕੋਈ ਗੱਲ ਨਹੀਂ। ਉਹ ਮਰ ਜੀਏ ਹੁਣ ਫਿਰ, ਉਹ ਬੰਦੇ ਨਾਲੋਂ ਤਾਂ ਨਹੀਂ ਕੁਝ ਵੀ ਚੰਗਾ, ਸਾਰੀਆਂ ਚੀਜ਼ਾਂ ਬਾਅਦ ਚ ਹੀ ਆ।
ਸੌਂ ਜੋ, ਤੁਹਾਨੂੰ ਤਾਂ ਓਦਾਂ ਹੈ ਨਹੀਂ। ਆਹ ਲਓ ਫੜੋ ਫੋਨ ਵੀ, ਅੱਗ ਲਾ ਕੇ ਤੇ ਰੱਖ ਦਿੱਤੀ ਆ। ਮੈਂ
ਮੈਨੂੰ ਤੇ ਐਂ ਕਹਿਣ ਡੇ ਜਿੱਦਾਂ ਸਾਰਾ ਕਸੂਰ ਮੇਰਾ ਹੁੰਦਾ ਵਾ।
ਮੈਂ ਆਖਿਆ ਤਾਈ ਆਈ ਆ, ਖਰੇ ਸਾਡੀਆਂ ਟੂੰਬਾਂ ਦੇਣ ਆਈ ਆ। ਮੈਨੂੰ ਹੁਣ ਕੀ ਪਤਾ ਸੀ ਕਿ ਮੁੱਕ ਹੀ ਗਈਆਂ ਟੂੰਬਾਂ, ਫੂਕੀਆਂ ਹੀ ਗਈਆਂ ਉਤਰੀਆਂ।
ਉਹ ਤਾਈ ਨੂੰ ਉਹਨੇ ਫੜਾਈਆਂ ਹੀ ਜਿਹੜੀਆਂ ਨੇ ਦੇ ਕੇ ਜਾਣੀਆਂ ਸੀ, ਉਹਦੇ ਵਿਚਾਰੀ ਬਥੇਰਾ ਉੱਥੇ ਲੜ ਝਗੜ ਕੇ ਆਈ ਉਹਨਾਂ ਨਾਲ।
ਕੁਛ ਨੀ ਹਾਲ, ਸਾਡੇ ਤੇ ਘਰ ਨੂੰ ਲੈ ਹੀ ਲੱਥੇ ਨੇ।
ਉਹ ਡੈਡੀ ਪੈ ਜੇ ਲੰਮੇ?
ਓਏ ਆਹੋ ਪੁੱਤ।
ਛੱਡ ਆਏ ਜਨਾਬ ਨੂੰ?
ਆ ਛੱਡ ਆਇਆ ਵਾਂ।
ਉਹ ਚੱਲ ਚਾਰ ਦਿਨ ਉਹਦਾ ਮਨ ਬਦਲ ਜੂਗਾ ਉੱਥੇ ਜਾ ਕੇ।
ਉਹ ਚੱਲ ਯਾਰ ਹੁਣ ਕੀ ਕਰਨਾ ਫਿਰ, ਹੁਣ ਟਾਈਮ ਤੇ ਕੱਢਣਾ ਪੈਣਾ ਪੁੱਤ।
ਆਹੋ ਇਹ ਤੇ ਗੱਲ ਹੈਗੀ। ਤੇ ਕਦੋਂ ਕਦੇ ਆਏ ਜੇ?
ਹੈਂ ਆ ਬਸ ਹੋ ਗਿਆ ਘੜੀ ਕੁ।
ਉਹ ਠੀਕ ਹੈ ਠੀਕ।
ਆਹੋ।
ਉਹ ਡੈਡੀ ਮੈਂ ਵੀ ਆਉਣ ਡਿਆ ਸੀ ਤੇ ਉਹ ਚੌਂਕ 'ਚ ਨਾ ਮੁੰਡੇ ਖੜੇ ਸੀ।
ਹੂੰ।
ਤੇ ਉਹ ਗੱਲਾਂ ਬਾਤਾਂ ਕਰਦੇ ਵੀ ਆ ਹੀ ਜਾਂਦਾ, ਇਹਦੀ ਭੈਣ ਦਾ ਜਾਪਦਾ ਰਿਸ਼ਤਾ ਟੁੱਟ ਗਿਆ ਵਾ, ਵਾਹਵਾ ਦਿਨ ਹੋ ਗਏ ਇੱਥੇ ਰਹਿੰਦੀ ਨੂੰ।
ਹੂੰ।
ਉਹ ਤੇ ਲੋਕੀ ਵੀ ਗੱਲਾਂ ਕਰਨ ਡੈ ਪਏ ਆ, ਤੇ ਪਰ ਮੈਨੂੰ ਬੜਾ ਗੁੱਸਾ ਚੜਿਆ ਉੱਥੇ।
ਪੁੱਤ ਹੁਣ ਗੁੱਸਾ ਕਰਨ ਦਾ ਫਾਇਦਾ ਕੋਈ ਨਹੀਂਗਾ, ਅਸੀਂ ਹਰ ਗੱਲ 'ਚ ਝੂਠੇ ਆ, ਠੀਕ ਨੀ? ਸਾਨੂੰ ਹੁਣ ਲੋਕਾਂ ਦੀਆਂ ਗੱਲਾਂ ਝੋਲੀ 'ਚ ਪਾਉਣੀਆਂ ਪੈਣੀਆਂ ਪੁੱਤ।
ਉਹ ਡੈਡੀ ਲੋਕੀ ਕੌਣ ਹੁੰਦੇ ਆ ਗੱਲਾਂ ਕਰਨ ਵਾਲੇ ਹੈ, ਤੇ ਸਾਡੀ ਕਿਹੜੀ ਕੁੜੀ ਗਲਤ ਸੀ? ਉਹ ਡੈਡੀ ਅਸੀਂ ਨਹੀਂ ਵੇਖ ਲਾ ਕਿਸੇ ਕਿਸੇ ਦੀ ਧੀ ਭੈਣ ਨੂੰ ਮਾੜੀ ਚੰਗੀ ਗੱਲ ਕਹੀ, ਪਰ ਲੋਕਾਂ ਨੂੰ ਪਤਾ ਨਹੀਂ ਕਿਹੋ ਜਿਹੀ ਆਦਤ ਵਾ, ਇਹੋ ਜਿਹੀਆਂ ਗੱਲਾਂ ਕਰਦੀਆਂ।
ਉਹ ਮੇਰੀ ਗੱਲ ਸੁਣ ਪੁੱਤ, ਲੋਕਾਂ ਨੂੰ ਬਹਾਨਾ ਚਾਹੀਦਾ ਵਾ ਗੱਲ ਕਰਨ ਦਾ, ਠੀਕ ਆ? ਲੋਕੀ ਕੰਧੀ ਬਰੂਹੀ ਲੱਗੇ ਰਹਿੰਦੇ ਆ।
ਆਹੋ ਇਹ ਤੇ ਗੱਲ ਹੈਗੀ ਆ।
ਤੇ ਗੱਲ ਹੈ ਵੀ ਸੱਚੀ ਹੈ ਜਿਹੜੀ ਹੁਣ ਜੇ ਸਾਨੂੰ ਜੇ ਹੁਣ ਕੱਲ ਕੋਈ ਪੁੱਛੇ ਵੀ ਕੀ ਗੱਲਬਾਤ ਆ, ਤਾਂ ਹੀ ਤੇ ਮੈਂ ਛੱਡ ਕੇ ਆਇਆ ਉੱਥੇ। ਤੇ ਮੈਂ ਚੱਲ ਯਾਰ ਮਹੀਨਾ ਖੰਡ ਰਹੂਗੀ ਤੇ ਚੱਲ ਮਨ ਹੋਰ ਦਾ ਹੋਰ ਬਦਲ ਜੂਗਾ, ਚੱਲ ਨਾਲੇ ਪਿੰਡ 'ਚੋਂ ਰੌਲਾ ਖੱਪਾ ਬੰਦ ਹੋ ਜਾਊਗਾ, ਪੁੱਛ ਗਿੱਛ ਬੰਦ ਹੋ ਜਾਂਦੀ ਆ ਪੁੱਤ।
ਉਹ ਇਹ ਤੇ ਗੱਲ ਡੈਡੀ ਠੀਕ ਹੈ। ਉਹ ਚਲੋ ਸਿਆਣਾ ਬੰਦਾ ਤਾਂ ਨਹੀਂ ਕਰਦਾ, ਉਹ ਕਈਆਂ ਨੂੰ ਆਦਤ ਪਈ ਹੁੰਦੀ ਆ ਸਵਾਦ ਲੈਣ ਦੀ।
ਓਏ ਉਹੋ ਗੱਲ ਵਾ ਨਾ, ਜਿਹਦੇ ਘਰ ਪਈ ਹੁੰਦੀ ਪਤਾ ਤੇ ਪੁੱਤ ਉਹਨੂੰ ਹੁੰਦਾ ਵਾ, ਹੈਂ ਦੂਜੇ ਨੇ ਤਾਂ ਆਪੇ ਹੱਸਣਾ ਵਾ।
ਆਹੋ ਪਤਾ ਤੇ ਉਹਨੂੰ ਆ, ਆ ਗੱਲਾਂ ਕਰਨ ਵਾਲੀ ਤਾਂ ਕਰੀ ਜਾਂਦੀ ਆ।
ਉਹ ਤੇ ਗੱਲ ਵਾ ਨਾ।
ਹਮ।
ਉਹ ਤੇਰਾ ਪੁੱਤ ਗੱਲ ਇੱਕ ਵਾ, ਚਲੋ ਅਸੀਂ ਮਾੜੇ ਚੰਗੀ ਤਰ੍ਹਾਂ ਆਪਣੇ ਘਰ ਵਾ ਨਾ, ਅਸੀਂ ਕਦੀ ਕਿ ਮਾੜੀ ਚੰਗੀ ਨਹੀਂ ਕੀਤੀ ਕਿਸੇ ਦੀ, ਤੇ ਪਰ ਨੇ ਸਾਡੇ ਕੋਲ ਰੱਬ ਨੇ ਕਿਹੜੇ ਜਨਮ ਦਾ ਬਦਲਾ ਲਿਆ ਵਾ। ਹੈਂ ਲੋਕਾਂ ਦੀਆਂ ਧੀਆਂ ਵੀ ਹੈਗੀਆਂ ਵਸਣ ਡਈਆਂ ਵਾ ਘਰਾਂ 'ਚ।
ਉਹ ਚਲੋ ਡੈਡੀ ਉਹ ਹੋ ਜਾਂਦਾ ਵਾ। ਉਹ ਡੈਡੀ ਨਾਲੇ ਨਾ ਪਿੰਡ ਦੇ ਵਿੱਚ ਕਈ ਲੋਕੀ ਹੁੰਦੇ ਆ, ਉਹਨਾਂ ਨੂੰ ਤਾਂ ਗੱਲ ਲੱਭਣੀ ਚਾਹੀਦੀ ਆ, ਤੇ ਗੱਲ ਲੱਭੇ ਤਾਂ ਅਸੀਂ ਉਹਨਾਂ ਦੀ ਬਾਤ ਠਾਈਏ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਜੇ ਮਹਾਰਾਜ ਨੇ ਪਾਤੀ ਆ ਨਾ ਤੇ ਕੱਟੀ ਵੀ ਆਪੇ ਜਾਣੀ ਆ। ਤੇ ਮੇਰੀ ਗੱਲ ਸੁਣ, ਉਹ ਮੈਂ ਜਾਣਾ ਇਹਦਾ ਸੁੱਕੇ ਨਾ ਥੋੜਾ ਜਿਹਾ ਉਹ ਗੱਲ ਪਿੰਡ ਤੱਕ, ਤੇ ਤੂੰ ਨਾ ਬੰਬੀ ਤੇ ਫੇਰਾ ਮਾਰਿਆ, ਝੋਨੇ ਪੱਕਣ ਤੇ ਆ ਤੇ ਪਾਣੀ ਇੱਕ ਵਾਰੀ ਲਾ ਦੇ ਉਹਨਾਂ ਨੂੰ।
ਹਾਂ।
ਹੈਂ
ਉਹ ਚਲੋ ਕੋਈ ਨਹੀਂ, ਮੈਂ ਲਾ ਦਿੰਦਾ ਵਾਂ।
ਆਹੋ
ਹੁਣ ਮੇਰਾ ਇਰਾਦਾ ਵੀ ਮੰਮੀ ਚਾਹ ਬਣਾਉਂਦੀ ਆ, ਚਾਹ ਪੀ ਕੇ ਜਾਣਾ ਵਾ।
ਚੱਲ ਵੇਖ ਲੈ, ਚਾਹ ਪੀ ਕੇ ਚੱਲ ਜਾਓ ਫਿਰ।
ਹਾਂਜੀ ਹਾਂਜੀ ਚਲੋ ਠੀਕ ਹੈ।
ਚੱਲ ਠੀਕ ਆ।
ਮੈਂ ਵੀ ਹੱਥ ਬੜਾ ਤੰਗ ਈ ਓ, ਤੇ ਟੋਕਾ ਵੀ ਬਦਲ ਹੀ ਦਿੰਨੇ ਆ, ਇਹ ਵੀ ਇੰਨਾ ਰੋਜ਼ ਪਟਾ ਹੀ ਲੱਥਦਾ ਰਹਿੰਦਾ, ਕਿੰਨੇ ਕੁ ਦਿਨ ਠੀਕ ਕਰਾਵਾਂਗੇ। ਹੁਣ ਆਉਂਦੇ ਆ ਝੋਨਿਓ ਪੈਸੇ ਤੇ ਪਹਿਲਾਂ ਟੋਕਾ ਲਿਆਉਂਦੇ ਆ।
ਕੀ ਕਰਨ ਡੇ ਹੋ?
ਉਹ ਕਰਨਾ ਕੀ ਓ, ਆ ਟੋਕਾ ਹੀ ਇਹਦਾ ਪਟਾ ਹੀ ਲੱਥੀ ਜਾਂਦਾ ਈ ਓ। ਉਹ ਮੈਨੂੰ ਬੜਾ ਤੰਗ ਕੀਤਾ ਈ ਇਹ ਪਟੇ ਨੇ।
ਜਦੋਂ ਮੈਂ ਆਉਂਦੀ ਆ ਨਾ ਹਵੇਲੀ, ਤੁਸੀਂ ਇਹ ਟੋਕੇ ਨਾਲ ਹੀ ਚੰਬੜੇ ਰਹਿੰਦੇ ਹੋ, ਤੇ ਇਸ ਤੋਂ ਚੰਗਾ ਨਵਾਂ ਹੀ ਲੈ ਆਓ ਤੁਸੀਂ।
ਉਹ ਨਵਿਆਂ ਕਿੱਦਾਂ ਲੈ ਆਵਾਂ? ਉਹ ਜਿੰਨਾ ਕੁ ਡੇਅਰੀ ਤੇ ਦੁੱਧ ਪਾਈਦਾ ਵਾ ਤੇ ਡੈਡੀ ਉਹਦੇ ਕੋਲ ਪੈਸੇ ਫੜ ਲਿਆਉਂਦਾ ਵਾ। ਹੁਣ ਮੈਂ ਕੀ ਕਰਾਂ, ਮੈਂ ਤਾਂ ਆਖਣ ਡਿਆ ਝੋਨੇ ਹੁਣ ਨਵਾਂ ਲਿਆਵਾਂਗੇ, ਹੁਣ ਪੈਸੇ ਆਉਣਗੇ ਤੇ ਲਿਆਵਾਂਗੇ, ਮੁਫਤ ਤੇ ਆ ਨਹੀਂ ਜਾਣਾ ਵਾ।
ਚੱਲ ਕੋਈ ਨੀ, ਤੇ ਮੈਂ ਕੀ ਆਖਣ ਡਈ, ਤੁਸੀਂ ਬਾਜ਼ਾਰ ਬਜ਼ੂਰ ਨਹੀਂ ਜਾਣਾ?
ਉਹ ਬਾਜ਼ਾਰ ਜਾਣਾ ਤਾਂ ਹੈਗਾ, ਹੁਣ ਡੈਡੀ ਗਿਆ ਮੋਟਰਸਾਈਕਲ ਲੈ ਕੇ ਤਾਂ ਆਉਂਦਾ ਤੇ ਜਾਂਦੇ ਆ।
ਉਹ ਨਾ ਰਸੋਈ ਦਾ ਸਮਾਨ ਮੁੱਕਾ ਸੀ ਥੋੜਾ ਜਿਹਾ ਤੇ ਕੋਈ ਵੀ ਸੌਦਾ ਹੈ ਨਹੀਂ।
ਹਾਂ, ਉਹ ਤੁਹਾਨੂੰ ਉਦੋਂ ਚੇਤਾ ਆਉਂਦਾ ਜਦੋਂ ਮੁੱਕਾ ਹੁੰਦਾ ਵਾ। ਤੂੰ ਲਿਖ ਕੇ ਦੇ ਦੇ, ਮੈਂ ਲਿਆ ਦਿੰਨਾ ਤੈਨੂੰ।
ਆਹੋ, ਉਹ ਲਿਖ ਕੇ ਵੀ ਦਵਾਂ ਤੇ ਤੁਸੀਂ ਤਾਂ ਵੀ ਨਹੀਂ ਲਿਆਉਂਦੇ। ਏਦਾਂ ਕਰੋ, ਮੈਂ ਤੁਹਾਡੇ ਨਾਲ ਚੱਲਦੀ ਆ ਤੇ ਮੈਂ ਆਪੇ ਲੈ ਕੇ ਆਉਂਗੀ ਜੋ ਲਿਆਉਣਾ ਵਾ।
ਉਹ ਕੋਈ ਨੀ, ਤੂੰ ਲਿਖ ਦੇ, ਮੈਂ ਲੈ ਆਉਂਗਾ। ਤੂੰ ਜਾਣ ਲਈ ਤਿਆਰ ਹੀ ਹੋਇਆ ਕਰ ਜਦੋਂ ਮੈਂ ਜਾਣਾ ਹੁੰਦਾ ਕਿਤੇ।
ਮੇਰੀ ਗੱਲ ਸੁਣੋ, ਸੌਦਾ ਤੇ ਤੁਸੀਂ ਲੈ ਆਵੋਗੇ ਤੇ ਉਹ ਰਸੋਈ 'ਚ ਜਿਹੜੇ ਡੱਬੇ ਡੁੱਬੇ ਟੁੱਟੇ ਆ ਉਹ ਤੇ ਨਹੀਂ ਨਾ ਤੁਸੀਂ ਲਿਆ ਸਕਦੇ, ਉਹ ਤੇ ਮੈਂ ਹੀ ਲਿਆਉਣੇ ਆ।
ਉਹ ਚੱਲ ਲੈ ਆਉਣੇ, ਲੈ ਆਵਾਂਗੇ ਜਾ ਕੇ। ਤੂੰ ਐਂ ਕਰ, ਪਹਿਲਾਂ ਕੰਮ ਕੁਮ ਕਰ ਲਾ ਤੇ ਫੇਰ ਵਿਹਲੇ ਹੋ ਕੇ ਜਾਂਦੇ ਆ। ਉਹ ਮੈਨੂੰ ਤੇ ਆ ਕਰ ਲਾਂ ਦੇ ਪਹਿਲਾਂ।
ਓਦਾਂ ਵੀ ਨਾ ਤੁਸੀਂ ਖੜਨ ਲੱਗਿਆ ਤੁਹਾਨੂੰ ਪਤਾ ਨਹੀਂ ਕੀ ਹੁੰਦਾ। ਹੁਣੇ ਕਿਸੇ ਮੁੰਡੇ ਨੂੰ ਆਵਾਜ਼ ਮਾਰੋ ਤੇ ਉਹਨੂੰ ਲੈ ਜਾਓ ਨਾਲ, ਫਿਰ ਮੈਨੂੰ ਨਹੀਂ ਖੜਨਾ ਤੇ।
ਉਹ ਲੈ ਜਾਊਂਗਾ, ਲੈ ਜਾਊਂਗਾ, ਤੈਨੂੰ ਵੀ ਘੁਮਾ ਲਿਆਉਣਾ। ਮੈਨੂੰ ਪੱਠੇ ਕੁਤਰ ਲਾਂ ਤੇ ਪਹਿਲਾਂ।
ਕਮਾਲ ਲਿਆਉਣਾ ਵਾ। ਜਲਦੀ ਕਰਿਓ, ਮੈਂ ਬਾਅਦ ਚ ਇੰਨੀ ਧੁੱਪੇ ਨਹੀਂ ਜਾਣਾ।
ਉਹ ਕਰ ਲਾ, ਕਰ ਲਾ ਤੂੰ ਕੰਮ ਪਹਿਲਾਂ, ਜਾ ਕੇ ਚੱਲ ਜਾਂਦੇ।
ਮੇਰਾ ਕੰਮ ਹੋ ਗਿਆ ਸਾਰਾ, ਤੁਸੀਂ ਆਪਣਾ ਕਰੋ।
ਉਹ ਇੱਕ ਤੇ ਇਹਦੇ ਹੱਥੋਂ ਬੜਾ ਤੰਗ ਵਾਂ ਮੈਂ, ਜਦੋਂ ਕਿਤੇ ਜਾਣਾ ਹੋਵੇ ਨਾ ਨਾਲ ਹੀ ਤਿਆਰ ਰਹਿੰਦੀ ਆ। ਸੌਦੇ ਦਾ ਤੇ ਬਹਾਨਾ ਹੀ ਆ, ਜਾਣਾ ਤੇ ਇਹਨੇ ਤੁਰਨ ਫਿਰਨ ਹੋਣਾ ਵਾ ਵੀ ਕੋ ਖਾ ਪੀ ਕੇ ਆਉਂਗੀ ਉੱਥੇ, ਹੋਰ ਇਹਨੇ ਕੀ ਕਰਨ ਜਾਣਾ ਵਾ। ਕੋਈ ਨੀ, ਮੈਂ ਵੀ ਇੱਕ ਰੁਪਈਆ ਨਹੀਂ ਦੇਣਾ ਉੱਥੇ, ਲੈ ਕੇ ਸਮਾਨ ਹੀ ਆਊਗੀ।
ਹਾਂ ਹਾਏ, ਅੱਜ ਧੁੱਪ ਹੀ ਚੜ ਗਈ, ਲੇਟ ਹੀ ਹੋ ਗਈ ਆ। ਝਾੜੂ ਅੰਦਰ ਕੰਮ ਖਤਮ ਕਰਨ ਲੱਗ ਪਈ ਹਾਂ ਪਹਿਲਾਂ।
ਸਰਨ, ਆ ਸਾਡੇ ਕੰਮ ਤੇ ਇਦਾਂ ਕਰ, ਮੇਰੇ ਕੱਪੜੇ ਕੱਢ।
ਹਾਂਜੀ। ਕਿਉਂ, ਕਿੱਥੇ ਜਾਣਾ ਹੁਣ ਤੁਸੀਂ?
ਉਹ ਮੈਨੂੰ ਕੰਮ ਆ ਕੋਈ ਜ਼ਰੂਰੀ ਤੇ ਮੈਂ ਚੱਲਿਆ ਕਿਸੇ ਬੰਦੇ ਨਾਲ।
ਤੇ ਤੁਸੀਂ ਕਾਰ ਲੈ ਲਓ ਹਾਂ, ਉੱਥੇ ਅਲਮਾਰੀ 'ਚ ਪਏ ਸਾਹਮਣੇ।
ਤੇ ਤੂੰ ਕੱਢਦੇ ਆ ਕੱਪੜੇ, ਤੂੰ ਲੇਟ ਹੋ ਜਾਣਾ ਵਾ, ਬਾਅਦ ਚੋਂ ਕਰਨੀ ਹੈ।
ਮੈਂ ਸਗੋਂ ਤਾਂ ਹੀ ਸਾਹਮਣੇ ਰੱਖਨੀ ਆ ਵੀ ਉੱਥੋਂ ਫੜ ਲਿਆ ਕਰ।
ਉਹ ਮੈਂ ਮੂੰਹ ਹੱਥ ਧੋਣ ਲੱਗਾ ਵਾਂ, ਤੂੰ ਕੱਪੜੇ ਕੱਢ ਮੇਰੇ ਜਲਦੀ ਆ, ਰਹਿਣ ਦੇ, ਬਾਅਦ ਚੋਂ ਕਰ ਲਈ।
ਉਹ ਚੰਗਾ ਕਰ ਕਰ ਦੇਣੀ ਆ।
ਆਹੋ, ਜਿਹੜਾ ਕੰਮ ਕਿਹਾ ਉਹ ਕਰਿਆ ਕਰ ਪਹਿਲੇ।
ਇੱਕ ਤੇ ਨਾ ਇਹਨੂੰ ਆਪਣਾ ਕੰਮ ਕੰਮ ਲੱਗਦਾ, ਮੇਰਾ ਕੰਮ ਕੰਮ ਹੀ ਨਹੀਂ ਲੱਗਦਾ, ਜਿੱਦਾਂ ਮੈਂ ਵਿਹਲੀ ਬੈਠੀ ਹੁੰਦੀ ਹਾਂ।
ਇਹਨੂੰ ਨਾ ਪਤਾ ਨਹੀਂ ਕੀ ਹੁੰਦਾ ਵਾ ਕਿ ਝਾੜੂ ਮਾਰਨ ਦੀ ਆ, ਬਾਅਦ ਚੋਂ ਮਾਰਨ ਲਈ। ਮੈਂ ਜਲਦੀ ਆ ਤੇ ਮੈਂ ਤਾਂ ਹੀ ਕਹਿਣ ਡਿਆ ਤੈਨੂੰ। ਨਹਾਤਾ ਸਵੇਰੇ ਹੈਗਾ ਸੀਗਾ, ਕੱਪੜੇ ਪਈਏ ਤੇ ਜਾਂਦੇ। ਮੰਮੀ,
ਹਾਂ ਪੁੱਤ, ਬਹਿ ਜਾ ਇੱਥੇ।
ਕਿੱਦਾਂ ਐਵੇਂ ਪਈ ਰਹਿੰਦੇ ਤੁਸੀਂ?
ਕੀ ਕਰਾਂ ਪੁੱਤ, ਤੈਨੂੰ ਕੀ ਦੱਸਾਂ, ਤੂੰ ਕਿਹੜੀ ਮੇਰੀ ਮੰਨਣਾ ਵਾ, ਤੂੰ ਹੀ ਕਿਤੇ ਮੇਰੀ ਮੰਨ ਲਾ।
ਦੱਸੋ ਕੀ ਕਰਾਂ?
ਪੁੱਤ ਵੇਖ, ਉਹਨਾਂ ਦੀ ਕੁੜੀ ਨੇ ਸਾਈਨ ਕਰਤੇ ਆ, ਤੂੰ ਵੀ ਕਰ ਛੱਡ। ਅਸੀਂ ਕੋਈ ਗਾਂਹ ਵੀ ਕੁਛ ਸੋਚਣਾ ਕਿ ਜਾਂ ਅਸੀਂ ਸਾਰੀ ਉਮਰ ਉਹਨਾਂ ਵੱਲ ਹੀ ਵਹਿੰਦੇ ਰਹਿਣਾ?
ਮੰਮੀ, ਜੇ ਤੁਸੀਂ ਸਾਰਾ ਟੱਬਰ ਇਦਾਂ ਖੁਸ਼ ਜੇ ਨਾ, ਤਾਂ ਕਿੱਥੇ ਆ ਲਿਆਓ ਕਾਗਜ਼ ਜਿਹਾ, ਮੈਂ ਕਰ ਦੇਣਾ ਆ।
ਕਰਦੇ ਪੁੱਤ, ਲਾ ਦੇ ਸਿਆਪਾ, ਜਾਨ ਤਾਂ ਬੜੀ ਔਖੀ ਆ, ਪਰ ਕਹਿਣਾ ਪੈਣਾ ਹੁਣ ਮੈਨੂੰ ਤੈਨੂੰ, ਜਿੰਨਾ ਤੱਕ ਨਾ ਪੁੱਤ ਸਾਈਨ ਨਾ ਕੀਤੇ ਓਨਾ ਚਿਰ ਅਸੀਂ ਅੱਗੇ ਨਹੀਂ ਵੱਧ ਸਕਦੇ।
ਕੋਈ ਗੱਲ ਨਹੀਂ ਮੰਮੀ, ਕਰ ਦੇਣਾ। ਐਵੇਂ ਤੁਸੀਂ ਨਾ ਬਿਮਾਰ ਹੋਇਓ, ਟੈਨਸ਼ਨ ਲਈ ਜਾਂਦੇ ਹੋ ਤੁਸੀਂ।
ਤੈਨੂੰ ਕੀ ਦੱਸਾਂ, ਜਿਹੜੀਆਂ ਟੂੰਬਾਂ ਖੜੀਆਂ ਸੀ ਨਾ, ਆ ਦੋ ਤਿੰਨ ਦਿਨ ਹੋਏ ਤਾਈ ਜੀ ਆਏ ਸੀ, ਜਾ ਕੇ ਕਿਤੇ ਇਹਨੇ ਵਿਚਾਰੀ ਨੇ ਪੁੱਛਿਆ, ਹੁਣ ਇਹਨੇ ਵਿੱਚ ਰਿਸ਼ਤਾ ਕਰਾਇਆ, ਇਹਨੇ ਤਾਂ ਪੁੱਛਣਾ ਸੀ।
ਅੱਛਾ।
ਤੇ ਮਾਂ ਨੇ ਕਹਿਤਾ ਅਸੀਂ ਕੁਛ ਨਹੀਂ ਆਂਦਾ ਹੈਗਾ, ਸਾਨੂੰ ਨੀ ਕਿਸੇ ਗੱਲ ਦਾ ਪਤਾ, ਮੁੱਕਰ ਹੀ ਗਈ।
ਅੱਛਾ।
ਆਂਦੀ ਜੇ ਭਲਾ ਲਿਆਂਦੀਆਂ ਵੀ ਹੋਣਗੀਆਂ, ਅਸੀਂ ਕਿੰਨੇ ਪੈਸੇ ਵਿਆਹ ਤੇ ਲਾਏ, ਕੀ ਇਹਨੇ ਲਾਇਆ ਸੀ ਤੇਰੇ ਸਾਹਮਣੇ?
ਹੱਦ ਹੋ ਗਈ ਏ ਮੈਂ ਨਾ।
ਕਿਤੇ ਮੈਂ ਨੀ ਸ਼ਰਮ ਹਜਾਈ ਨਹੀਂ ਹੈਗੀ।
ਚ- ਚਲੋ ਮੰਮੀ ਛੱਡੋ ਪਰਾਂ, ਕੋਈ ਗੱਲ ਨਹੀਂ। ਆਪਾਂ ਮਿਹਨਤ ਨਾਲ ਬਣਾਈਆਂ ਸੀ ਨਾ ਚੀਜ਼ਾਂ, ਜੇ ਨਹੀਂ ਦਿੱਤੀਆਂ ਨਾ ਸਹੀ, ਆਪਾਂ ਫੇਰ ਬਣਾ ਲਾਂਗੇ, ਵੇਖਾਂਗੇ ਭਲਾ ਕਿੰਨਾ ਕੁ ਚਿਰ ਨਿਕਲਦਾ ਅਗਲਿਆਂ ਦਾ।
ਪੁੱਤ ਜਿਹੜੀਆਂ ਟੂਮਾਂ ਨਾ, ਮੈਨੂੰ ਪੁੱਛ ਕੇ ਵੇਖ ਕਿੰਨੀ ਰੀਝ ਚਾਅ ਨਾਲ ਬਣਾਈਆਂ, ਕਿਸੇ ਵਾਸਤੇ ਥੋੜੀਆਂ ਬਣਾਈਆਂ। ਮੈਂ ਤਾਂ ਆਖਿਆ ਮੇਰੇ ਧੀਆਂ ਪੁੱਤ ਵਰਤਣਗੇ।
ਪਰ ਮੰਮੀ ਹੁਣ ਕੀ ਕੀਤਾ ਜਾਏ?
ਪਰ ਓਦਾਂ ਇਹ ਆ ਵੀ ਜਦੋਂ ਵਰਤੇਗੀ ਇਹਨਾਂ ਨੂੰ ਸ਼ਰਮ ਨਾ ਆਏਗੀ ਵੀ ਇਹ ਤਾਂ ਅਸੀਂ ਮੁੰਡੇ ਵਾਲੇ ਦੀਆਂ ਚੀਜ਼ਾਂ ਵਰਤਣ ਡਏ ਆ, ਇਹ ਕਿੱਦਾਂ ਵਰਤਾਂਗੇ?
ਉਹ ਮੰਮੀ ਕਈਆਂ ਨੂੰ ਨਹੀਂ ਹੁੰਦੀ।
ਹੱਦ ਹੋ ਗਈ ਆ। ਜੇ ਤੁਹਾਡਾ ਰਿਸ਼ਤਾ ਰਿਹਾ ਠੀਕ ਆ, ਨਹੀਂ ਰਿਹਾ ਤਾਂ ਵੀ ਠੀਕ ਆ, ਤੁਸੀਂ ਅਗਲੇ ਦੀ ਚੀਜ਼ ਤਾਂ ਅਗਲੇ ਨੂੰ ਫੜਾਓ। ਹੱਦ ਹੋ ਗਈ ਇਹਨਾਂ ਵਾਲੀ, ਮੈਨੂੰ ਤੇ ਸਮਝ ਨਹੀਂ ਲੱਗਦੀ। ਮੈਂ ਤਾਂ ਬੜੀ ਚੰਗੀ ਸਮਝਣੀ ਹੈ, ਪਰ ਇਹਦੀ ਤਾਂ ਮਾਂ ਨੂੰ ਮਾਤੀ ਹੈ ਨਹੀਂ।
ਜੇ ਮੱਤ ਹੁੰਦੀ ਤੇ ਆਹ ਕੰਮ ਕਰਦੀ? ਉਹ ਕਿੱਥੇ ਪਿਆ ਕਾਗਜ਼ ਜਿਹਾ, ਲਿਆਓ ਕਰਾਂ ਉੱਤੇ ਸਾਈਨ।
ਡੈਡੀ ਤੇਰੇ ਦੇ ਕੋਲ ਹੀ ਓ। ਨਾਲੇ ਗੱਲ ਸੁਣ ਮੇਰੀ, ਤੈਨੂੰ ਮੈਂ ਕੀ ਦੱਸਾਂ, ਇੱਕ ਉਧਰੋਂ ਜਾਨ ਔਖੀ, ਇੱਕ ਆ ਜਿਹੜੀ ਤੇਰੀ ਭਾਬੀ ਆ, ਪੰਦਰਾਂ ਦਿਨਾਂ ਵਾਸਤੇ ਪੇਕੇ ਚੱਲ ਚੱਲੀ।
ਤੇ ਤੁਸੀਂ ਹਾਂਜੀ।
ਇਹਨੂੰ ਨਹੀਂ ਪਤਾ ਕਿ ਸੱਸ ਮੇਰੀ ਤੇ ਮੰਜੀ ਤੇ ਪਈ ਆ, ਕੰਮ ਕਾਰ ਕਿੰਨੇ ਕਰਨਾ।
ਤੇ ਮੰਮੀ ਤੁਸੀਂ ਕਿਹਾ ਨਹੀਂ ਆ ਵੀ ਨਾ ਜਾਓ?
ਮੇਰਾ ਨੀ ਜੀ ਕਰਦਾ, ਇਹਨੂੰ ਆਪਣੇ ਆਪ ਸੋਚਣਾ ਚਾਹੀਦਾ। ਜਦੋਂ ਘਰ ਵਿੱਚ ਵਕਤ ਪਿਆ ਹੋਏ ਤੇ ਇਹਨੂੰ ਵਾਂਢੇ ਸੁੱਝਣ ਡਏ ਨੇ।
ਆਹੋ ਇਹ ਵੀ ਗੱਲ ਤੁਹਾਡੀ ਸਹੀ ਹੈ, ਹੁਣ ਆਪ ਹੀ ਬੰਦਾ ਸੋਚੇ ਤੇ ਫੇਰ ਹੈ ਨਾ।
ਇਹਦੀ ਕਿਹੜੀ ਲਾਗੋਂ ਦੀ ਕਿਤੇ ਮੱਤ ਨੰਗੀ ਆ, ਅਕਲ ਤੇ ਲਾਗੋਂ ਦੀ ਨੀ ਨੰਗੀ, ਪਤਾ ਨੀ ਕਿਹੜੀ ਮਿੱਟੀ ਦੀ ਬਣੀ ਆ।
ਚੱਲ ਮੰਮੀ ਏਦਾਂ ਨਾ ਕਿਹਾ ਕਰੋ ਤੁਸੀਂ, ਪਿਆਰ ਨਾਲ ਰਿਹਾ ਕਰੋ।
ਕਵਾਂ ਕਿੱਦਾਂ ਨਾ, ਉਹ ਪਿਆਰ ਪਿਊਰ ਵਾਲੀਆਂ ਗੱਲਾਂ ਹੁਣ ਮੁੱਕ ਗਈਆਂ ਨੇ, ਹੁਣ ਤਾਂ ਬਸ ਦੇਣ ਹੀ ਕੱਢਣ ਡਈ ਆ, ਜਿਹੜੇ ਲੰਘ ਜਾਣ ਉਹੀ ਚੰਗੇ ਈ।
ਕਿਉਂ ਮੰਮੀ ਐਵੇਂ ਏਦਾਂ ਕਿਉਂ ਆਂਦੇ ਤੁਸੀਂ?
ਕੀ ਦੱਸਾਂ ਪੁੱਤ, ਜੇ ਕਿਤੇ ਮੇਰੇ ਥਾਂ ਤੇ ਤੂੰ ਆਏ ਤਾਂ ਤੈਨੂੰ ਪਤਾ ਲੱਗ ਜੇ।
ਜੇ ਤੁਸੀਂ ਕਿ ਉਹ ਮੰਮੀ ਹੁਣ ਕੀਤਾ ਵੀ ਕੀ ਜਾਵੇ, ਜੇ ਆਂਦੇ ਤੇ ਮੈਂ ਕਰਾਂ ਗੱਲ ਭਾਬੀ ਨਾਲ ਵੀ ਨਾ ਜਾਓ।
ਦਫਾ ਕਰ, ਦਫਾ ਕਰ, ਨਾ ਕਰੀ, ਕੋਈ ਫਾਇਦਾ ਨਹੀਂ ਉਹਨਾਂ ਨਾਲ ਗੱਲ ਕਰਨ ਦਾ। ਉਹ ਕੋਈ ਹੈਗੀ ਹੈ ਗੱਲ ਕਰਨ, ਤੈਨੂੰ ਅੱਗੋਂ ਟੇਢੀ ਬੋਲਣਾ ਹੀ, ਵੇਖ ਲੈ ਨਹੀਂ ਤੇ ਗੱਲ ਕਰਕੇ। ਪਰ ਤੂੰ ਨਾ ਮੇਰਾ ਪੁੱਤ ਜਾਵੀਂ ਉਹਦੇ ਵੱਲ, ਦਫਾ ਹੋਣ ਦੇ, ਆਪਣੀਆਂ ਮਰਜ਼ੀਆਂ ਕਰਦੀ ਕਰਨ ਦੇ।
ਚਲੋ ਠੀਕ ਆ, ਤੇ ਡੈਡੀ ਕਿੱਥੇ ਨੇ?
ਉਹ ਅੰਦਰ ਬੈਠੇ ਨੇ। ਕੀ ਕਰੇ ਬੰਦਾ, ਕੋਈ ਹਾਲ ਨਹੀਂ। ਜਦੋਂ ਘਰ 'ਚ ਕੋਈ ਨਾ ਕੋਈ ਪੈਂਦੀ ਹੈ, ਪੈਂਦੀ ਤੇ ਪਈ ਜਾਂਦੀ ਹੈ।
ਚੱਲ ਹੁਣ ਫਟਾਫਟ ਤਿਆਰ ਹੋਇਆ, ਸਨੀ ਨੂੰ ਕਹਿੰਦੀ ਮੈਨੂੰ ਬੱਸੇ ਚੜਾਓ, ਓਦਾਂ ਇਹਨਾਂ ਦਾ ਕਿੱਥੇ ਟਾਈਮ ਲੱਗਣਾ।
ਭਾਬੀ ਜੀ ਚੱਲੇ ਹੋ ਕਿਤੇ?
ਹਾਂ, ਪਿੰਡ ਚੱਲੀ ਹਾਂ ਮੈਂ।
ਅੱਛਾ, ਤੇ ਮੈਂ ਕਿਹਾ ਮੰਮੀ ਠੀਕ ਨਹੀਂ ਆ ਤੇ ਤੁਸੀਂ ਨਾ ਜਾਓ।
ਤੇ ਦੱਸ ਹਾਂ ਪਿੰਦਰ, ਹੁਣ ਘਰ 'ਚ ਤੇ ਸਭ ਕੁਝ ਏਦਾਂ ਹੁੰਦਾ ਹੀ ਰਹਿੰਦਾ, ਕੋਈ ਨਾ ਕੋਈ, ਕਦੇ ਕੋਈ ਨੀ ਠੀਕ, ਕਦੀ ਕੋਈ ਨੀ ਠੀਕ, ਤੇ ਮੈਂ ਹੁਣ ਪਿੰਡ ਜਾਣਾ ਥੋੜਾ ਛੱਡ ਦੇਣਾ ਵਾ।
ਪਰ ਇਹ ਹੈ ਨਾ, ਮੰਮੀ ਕੋਲੋਂ ਕੰਮ ਨਹੀਂ ਹੋਣਾ ਤੇ ਫਿਰ ਕਿੱਦਾਂ ਇੱਥੇ ਚੱਲੇਗਾ? ਉਹਨਾਂ ਤੇ ਦਵਾਈ ਵੀ ਚੱਲਣ ਡਈ ਏ, ਉਹ ਕੰਮ ਕਰਨਗੇ ਕਿ ਜਾਂ ਆਪਣਾ ਧਿਆਨ ਰੱਖਣਗੇ?
ਤੇ ਦੱਸ ਪਿੰਦਰ, ਹੁਣ ਮੈਂ ਕੀ ਕਰਾਂ? ਉਦਾਂ ਦੇ ਗੱਲ ਗੱਲ ਤੇ ਮੈਨੂੰ ਮਿਹਣੇ ਮਾਰ ਦਿੰਦੇ, ਕਦੀ ਕੋ ਕਹਿੰਦੇ, ਕਦੀ ਕੋ ਕਹਿੰਦੇ ਆ।
ਚਲੋ ਐਵੇਂ ਗੁੱਸਾ ਨਾ ਕਰਿਆ ਕਰੋ, ਵੱਡੇ ਨੇ, ਜੇ ਕਹਿ ਵੀ ਦਿੰਦੇ ਤੇ ਫਿਰ ਕੀ ਹੋ ਗਿਆ? ਤੁਸੀਂ ਭਾਬੀ ਥੋੜਾ ਸਮਝੋ ਨਾ ਆਪ ਹੀ, ਤੁਸੀਂ ਕਿਹੜੇ ਨਿਆਣੇ ਹੋ?
ਦੱਸ ਪਿੰਦਰ, ਹੁਣ ਮੈਂ ਹੀ ਸਮਝੀ ਜਾਵਾਂ? ਉਦਾਂ ਤੇ ਕੋਈ ਮੈਨੂੰ ਕੁਛ ਸਮਝਦਾ ਨਹੀਂਗਾ। ਹੁਣ ਮੈਂ ਸਾਰਾ ਠੇਕਾ ਵਾਲਾ ਦਾ ਸਾਰਾ ਟੱਬਰ ਦਾ।
ਮੈਂ ਤੁਹਾਨੂੰ ਸਗੋਂ ਕਹਿਣ ਡਿਆ ਪਿਆਰ ਨਾਲ ਵੀ ਰਹਿ ਪੋ। ਏਦਾਂ ਜੇ ਤੁਸੀਂ ਚੱਲ ਜਾਓਗੇ ਤੇ ਬੜੇ ਸੋਹਣੇ ਲੱਗੋਗੇ ਹਨਾ। ਕਿਸੇ ਨੇ ਕਹਿਣਾ ਵੀ ਸੱਸ ਬਿਮਾਰ ਪਈ ਏ, ਆਪ ਵੇਖ ਲਾ ਵਾਂਢਿਆਂ ਦੀ ਪਈ ਇਹਨਾਂ ਨੂੰ।
ਓਦਾਂ ਨਹੀਂ ਕਿਸੇ ਨੂੰ ਪਤਾ ਲੱਗਦਾ, ਜਦੋਂ ਮੈਂ ਠੀਕ ਨਹੀਂ ਹੁੰਦੀ ਉਦੋਂ ਤਾਂ ਕਹਿੰਦੇ ਵੀ ਚਲੋ ਕੰਮ ਕਰੀ ਜਾਏ, ਬਸ ਕਰੀ ਜਾਏ। ਉਦੋਂ ਮੰਮੀ ਕੋਈ ਨਾ ਛੱਡਦੀ ਨਹੀਂ ਕਿ ਕੋਈ ਗੱਲ।
ਪਰ ਹੁਣ ਤੁਸੀਂ ਵੇਖੋ ਨਾ ਘਰ ਦਾ ਮਾਹੌਲ ਕਿਦਾਂ ਦਾ ਏ।
ਵੇਖ ਪਿੰਦਰ, ਤੇਰਾ ਨਾ ਕੋਈ ਫਰਜ਼ ਨਹੀਂ ਕਾ ਬਣਦਾ ਮੈਨੂੰ ਕਹਿਣ ਦਾ। ਤੇਰਾ ਵੀਰ ਹੁੰਦਾ ਸੌ ਵਾਰੀ ਕਹਿ ਲੈਂਦਾ।
ਤੇ ਭਾਬੀ, ਮੈਂ ਵੀ ਤੁਹਾਡੇ ਭਰਾਵਾਂ ਵਰਗਾ ਹੀ ਆ। ਮੈਂ ਕੋਈ ਮਾੜੀ ਗੱਲ ਤੇ ਤੁਹਾਨੂੰ ਕਹੀ ਨਹੀਂ ਹੈਗੀ। ਮੈਂ ਸਿਰਫ ਰਹਿਣ ਵੱਲੋਂ ਕਿਹਾ ਵੀ ਨਾ ਜਾਓ। ਜੇ ਜਾਣਾ ਹੀ ਜਦੋਂ ਮੰਮੀ ਠੀਕ ਹੋ ਜਾਣਗੇ ਤੇ ਚੱਲ ਜਿਓ।
ਉਹ ਜਾ ਚੁੱਪ ਹੋ ਜਾ ਭਰਾ, ਕੀ ਪਤਾ ਇਹਨੇ ਕਦੋਂ ਠੀਕ ਹੋਣਾ ਤੇ ਕਦੋਂ ਗਲੋਂ ਲੱਥਣਾ ਸਾਡਿਓ।
ਭਾਬੀ, ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲੋ। ਹ- ਮੇਰੀ ਮਾਂ ਏ। ਆ ਬੋਲਣ ਕਿੱਦਾਂ ਡਏ ਹੋ ਤੁਸੀਂ?
ਇੰਨੇ ਜੋਗਾ ਹੁੰਦਾ ਨਾ ਤੇ ਆਪਣਾ ਰਿਸ਼ਤਾ ਸਾਂਭਦਾ, ਉਹ ਤੇ ਤੇਰੇ ਕੋਲ ਸਾਂਭੀ ਨਾ ਗਈ। ਆਇਆ ਵੱਡਾ ਮਾਂ ਦਾ ਹੇਜੜਾ, ਹੁਣ ਬੇਇੱਜ਼ਤੀ ਕਰਾ ਕੇ ਚੰਗਾ ਰਿਹਾ ਵਾ, ਚਲ ਗਿਆ ਹੁਣ ਮੂੰਹ ਚੁੱਕ ਕੇ, ਆਉਂਦਾ ਮੈਨੂੰ ਮੱਤਾਂ ਦੇਣ। ਤੇ ਮੈਂ ਕਿਤੇ ਕਿਤੇ ਜਾਵਾਂ ਨਾ, ਹੱਦ ਹੋ ਗਈ ਇਹਨਾਂ ਵਾਲੀ। ਓਦਾਂ ਮਾਂ ਗੱਲਾਂ ਸੁਣਾਉਣ ਨਹੀਂ ਰਹਿੰਦੀ ਮੈਨੂੰ, ਕਦੀ ਕੋਕੇ ਵਾਲਾ ਤੇ ਕਦੀ ਕੋਕੇ ਵਾਲਾ, ਜਿੱਦਾਂ ਮੈਂ ਘਰ ਦਾ ਜੀ ਨਹੀਂ ਹੁੰਦੀ। ਤੇ ਹੁਣ ਕਰਨ ਕੰਮ ਆਪੇ, ਮੇਰੇ ਸਿਰ ਸਹਾਨ ਵਾ ਕੋਈ।